ਕਿਤੇ ਟੋਕਰੀ ਖੋਲਣ ਦੀ ਦੇਰ ਹੁੰਦੀ ਆ, ਅੰਤਰਾ ਭੂੰਡਾ ਵਾਂਗੂ ਚੰਬੜ ਜਾਂਦੇ ਆ ਕੇ। ਆ ਫੜੋ ਬਾਬਾ ਜੀ, ਤੁਸੀਂ ਡਰੈਗਨ ਫਰੂਟ ਖਾਓ, ਅਮਰੂਦ ਤੇ ਵਾਧੂ ਘਾਟੂਆਂ ਲਈ ਆ। ਤੇ ਨਾਲੇ ਮੇਰੀ ਗੱਲ ਸੁਣੋ, ਆਪਣੀ ਸਿਹਤ ਦਾ ਖਿਆਲ ਰੱਖਿਆ ਕਰੋ। ਤੁਸੀਂ ਲੋਕਾਂ ਦਾ ਭਾਰ ਚੁੱਕ ਚੁੱਕ ਕੇ ਆਪਣਾ ਮੂੰਹ ਛੁਹਾਰੇ ਵਰਗਾ ਕਰ ਲਿਆ ਆ।
ਜੈ ਬਾਬਿਆਂ ਦੀ।
ਜੈ ਬਾਬਿਆਂ ਦੀ।
ਹਾਂ ਵੀ ਭਗਤਾ।
ਬਾਬਾ ਜੀ, ਮੱਝਾਂ ਦੁੱਧ ਤੋਂ ਭੱਜ ਗਈਆਂ ਜੀ।
ਓਏ ਦੁੱਧ ਦੀਆਂ ਤੇ ਬਾਬੇ ਨਦੀਆਂ ਬਹਾ ਦੇਣਗੇ, ਪਰ ਤੂੰ ਬਾਬਿਆਂ ਤੋਂ ਨਾ ਭੱਜੀ।
ਬਾਬਾ ਜੀ, ਜੇ ਤੁਸੀਂ ਨਦੀਆਂ ਵਹਾਤੀਆਂ ਤਾਂ ਮੈਂ ਕੋ ਭੱਜਣਾ ਆ?
ਹੋਰ ਕੋਈ ਮੁਸ਼ਕਲ?
ਬਾਬਾ ਜੀ, ਮੱਝ ਸੂਣ ਵਾਲੀ ਅੱਜ ਭਲਕ, ਕਿਰਪਾ ਕਰਿਓ ਕਿ ਕੱਟੀ ਦੇਵੇ।
ਕੱਟੀ ਹੋਵੇਗੀ।
ਜੈ ਬਾਬਿਆਂ ਦੀ।
ਹੈਲੋ, ਹੈਂ, ਕੱਟੀ ਦਿੱਤੀ ਆ? ਬਾਬਾ ਜੀ, ਮੱਝ ਨੇ ਕੱਟੀ ਦਿੱਤੀ ਜੇ।
ਜੈ ਬਾਬਿਆਂ ਦੀ। ਜੈ ਬਾਬਿਆਂ ਦੀ।
ਭਗਤਾ, ਤੈਨੂੰ ਹੁਣ ਅਸੀਂ ਇੱਕ ਸੇਵਾ ਲਾਉਣੀ ਆ, ਇਕਵੰਜਾ ਸੌ ਰੁਪਈਆ ਤੇ ਇੱਕ ਹਫਤਾ ਬੋਲੀ ਤੈਨੂੰ ਲੈ ਕੇ ਆਉਣੀ ਪੈਣੀ ਆ ਬਾਬਿਆਂ ਲਈ।
ਠੀਕ ਹੈ ਬਾਬਾ ਜੀ।